ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਫੀਡ ਬਾਰੇ, ਕੱਲ੍ਹ ਨਾ ਮੈਂ ਥੋੜ੍ਹੀ ਜਿਹੀ ਗੱਲ ਕੀਤੀ ਸੀ, ਤੇ ਅੱਜ ਆਪਾਂ ਫੀਡ ਬਾਰੇ ਵੀ ਗੱਲ ਕਰਾਂਗੇ ਤੇ ਉਹਦੇ ਨੁਕਸਾਨ ਕੀ ਨੇ, ਵੱਡੇ ਨੁਕਸਾਨ ਕੀ ਨੇ ਮਾੜੀ ਫੀਡ ਪਾਉਣ ਦੇ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਜੀ। ਤੇ ਬਾਕੀ ਹੋਰ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ ਅੱਜ ਆਪਾਂ, ਠੀਕ ਹੈ ਜੀ। ਕਿਵੇਂ ਚਿਕਸ ਲੈਣੇ ਚਾਹੀਦੇ ਨੇ, ਠੀਕ ਹੈ ਜੀ, ਵੱਡੇ ਛੋਟੇ ਜੋ ਵੀ ਜਿਹੇ ਜਿਹੇ, ਤੇ ਕਿਹੋ ਜਿਹੀ ਹੈਚਰੀ ਤੋਂ ਲੈਣੇ ਚਾਹੀਦੇ ਨੇ, ਹੈ ਨਾ, ਤੇ ਕਿਹੜੀਆਂ ਹੈਚਰੀਆਂ ਸਭ ਤੋਂ ਪਹਿਲਾਂ ਸ਼ੁਰੂ ਹੋਈਆਂ ਨੇ, ਪੁਰਾਣੇ ਖੁੰਡ ਨੇ ਜਿਹੜੇ ਬਾਬਾ ਬੋਹੜ ਕਹਿ ਦਈਏ ਆਪਾਂ, ਠੀਕ ਹੈ, ਉਹਨਾਂ ਦਾ ਤਜਰਬਾ ਬੋਲਦਾ ਹੈ, ਠੀਕ ਹੈ ਜੀ। ਭਾਵੇਂ ਕੋਈ ਕਿੰਨਾ ਮਰਜ਼ੀ ਜ਼ੋਰ ਲਾ ਲੇ, ਉਹ ਸਫਲ ਹੀ ਰਹਿਣੇ ਨੇ। ਇਹ ਗੱਲਾਂ ਮੈਂ ਤੁਹਾਨੂੰ ਦੱਸੂੰਗਾ ਅੱਜ, ਕਿਉਂਕਿ ਫਰਕ ਬਹੁਤ ਹੈ। ਤਜਰਬਾ ਹੁੰਦਾ ਹੈ, ਜਿਹੜਾ ਤਜਰਬਾ ਹੈ ਨਾ, ਮੈਂ ਕਦੇ ਵੀ ਦੇਖੋ ਕਿਸੇ ਨੂੰ ਮਾੜਾ ਨਹੀਂ ਕਿਹਾ। ਜੇ ਕੋਈ ਗੁਣ ਕਿਸੇ ਤੋਂ ਮਿਲਦਾ, ਮੈਂ ਜ਼ਰੂਰ ਲੈਂਦਾ। ਤੇ ਚਲੋ ਟ੍ਰੇਨਿੰਗ ਵੀ ਲਈ ਹੈ, ਟ੍ਰੇਨਿੰਗ ਫ੍ਰੀ ਵੀ ਦਿੰਦੇ ਆ। ਫ੍ਰੀ ਟ੍ਰੇਨਿੰਗ ਤੇ ਵੀ ਗੱਲ ਕਰੀਏ, ਤਿੰਨੇ ਟੌਪਿਕਾਂ ਤੇ ਆਪਾਂ ਗੱਲ ਕਰਾਂਗੇ। ਤੇ ਅੱਜ ਦਾ ਆਪਣਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਜੀ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਹੜੇ ਨਵਾਂ ਸ਼ੁਰੂ ਕਰਨਾ ਵੀਰਾਂ ਨੇ, ਉਹਨਾਂ ਨੂੰ ਆਪਾਂ ਪੂਰਾ ਸਾਥ ਦੇਵਾਂਗੇ, ਠੀਕ ਹੈ ਜੀ। ਤੇ ਬਸ ਤੁਸੀਂ ਇੱਕ ਇੰਨਾ ਕੁ ਹੈ, ਕੋਸ਼ਿਸ਼ ਕਰਿਓ ਬਰਨਾਲੇ ਜ਼ਿਲ੍ਹੇ 'ਚ, ਚਲੋ ਸਾਡਾ ਸੰਗਰੂਰ ਬਰਨਾਲਾ ਹੈ ਤਾਂ ਇੱਕੋ ਹੀ ਜ਼ਿਲ੍ਹਾ ਹੈ। ਭਾਵੇਂ ਜਿਵੇਂ ਮੇਰਾ ਮੰਨ ਲਓ ਇੱਧਰ ਹੇੜੀ ਕੇ ਪਿੰਡ ਹੈ, ਬਰਨਾਲੇ ਦੇ ਨੇੜੇ ਹੈ, ਠੀਕ ਹੈ ਜੀ। ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੀ ਜ਼ਿਆਦਾ ਸਭ ਮਤਲਬ ਹੈਗਾ ਇਹ ਤੇ ਦੇਸੀ ਚਿਕਸ ਸੇਲ ਦਾ ਕੰਮ, ਹੈਚਰੀ ਜਿਵੇਂ ਵੀ ਹੈ, ਪੁਰਾਣੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਠੀਕ ਹੈ ਜੀ। ਤੇ ਇੱਥੇ ਤਜਰਬੇ ਬਹੁਤ ਕੀਤੇ ਹੋਏ ਨੇ, ਵਧੀਆ ਬਰੀਡ ਮਿਲੂਗੀ ਤੁਹਾਨੂੰ, ਏ ਗ੍ਰੇਡ, ਤੇ ਵਧੀਆ ਹੀ ਜੇ ਕਿਸੇ ਨੂੰ ਫੀਡ ਵਗੈਰਾ ਦੀ ਸਲਾਹ ਹੈ, ਉਹ ਮਿਲੂਗੀ। ਤੁਸੀਂ ਬੇਫਿਕਰ ਹੋ ਕੇ ਮਤਲਬ ਖਰੀਦ ਸਕਦੇ ਹੋ ਚਿਕਸ ਨੂੰ, ਠੀਕ ਹੈ ਜੀ। ਕੋਈ ਮੁਰਗੀ, ਜੋ ਵੀ ਪ੍ਰੋਡਕਟ ਲੈਣਾ ਹੈ ਤੁਸੀਂ ਪੋਲਟਰੀ ਦਾ। ਤੇ ਬਾਕੀ ਸ਼ੁਰੂ ਕਰੀਏ ਆਪਾਂ ਹੁਣ ਫੀਡ ਤੇ ਹੀ ਆਪਾਂ ਪਹਿਲਾਂ ਗੱਲ ਕਰ ਲਈਏ। ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਮਾੜੀ ਫੀਡ ਕਦੇ ਨਾ ਵਰਤਿਓ। ਜਦੋਂ ਤੁਸੀਂ ਜਿਹਨੇ ਕੰਮ, ਇੱਕ ਤਾਂ ਸਬਸਕ੍ਰਾਈਬ ਵੀਰੇ ਕਰ ਲਿਓ। ਚਲੋ ਮੈਂ ਫਿਰ ਸਾਰਿਆਂ ਨੂੰ ਕਹਿਣਾ, ਜਿਹੜੇ ਨਵੇਂ ਦੇ ਪਹਿਲਾਂ ਕੀਤਾ ਹੋਇਆ, ਜਿਹੜੇ ਨਵੇਂ ਹੋ, ਨਵਾਂ ਸ਼ੁਰੂ ਕਰਿਆ ਦੇਖਣਾ ਜਿਨ੍ਹਾਂ ਨੇ ਚੈਨਲ ਨੂੰ, ਉਹ ਤੁਸੀਂ ਜ਼ਰੂਰ ਸਬਸਕ੍ਰਾਈਬ ਚੈਨਲ ਕਰ ਲਓ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਜੁੜ ਸਕਦੇ ਹੋ। ਗਰੇਵਾਲ ਆਪਣਾ ਸੰਗਰੂਰ ਵਾਲੇ ਫੇਸਬੁੱਕ ਪੇਜ ਹੈ ਮੇਰਾ, ਇਹਨੂੰ ਵੀ ਫੋਲੋ ਕਰ ਲਿਓ। ਇੰਸਟਾ ਦਾ Grewal Poultry king ਹੀ ਹੈ, ਤੇ ਹੁਣ ਫੀਡ ਮਾੜੀ ਨਾ ਕਦੇ ਵੀ ਪਾਇਓ। ਜਦੋਂ ਆਪਾਂ ਚੂਚਾ ਲੈਣਾ, ਉਹ ਵੀ ਏ ਗ੍ਰੇਡ ਵਧੀਆ ਬਰੀਡ ਦਾ ਲੈਣਾ, ਭਾਵੇਂ ਉਹ ਮੰਨ ਲਓ ਕਲੈਲਰ ਹੈ ਜਾਂ ਡੀਪੀ ਕ੍ਰੋਸ ਹੈ ਜਾਂ RIR ਹੈ, ਆਪਣਾ ਡਬਲ FG ਹੈ ਜਾਂ ਬਲੈਕ ਐਸਟਰਾਲੋਪ ਹੈ, ਬਸ ਪਿਓਰ ਹੋਵੇ ਬਰੀਡ। ਤੇ ਉਸ ਤੋਂ ਬਾਅਦ ਆਪਾਂ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ, RIR ਤੇ ਬਲੈਕ ਐਸਟਰਾਲੋਪ ਜਾਂ ਹੋਰ ਕੋਈ ਵੀ ਬਰੀਡ ਤੁਹਾਨੂੰ ਪਿਓਰ ਮਿਲੂਗੀ, ਇਹ ਵਾਅਦਾ ਹੈ ਮੇਰਾ ਤੁਹਾਡੇ ਨਾਲ। ਤੇ ਹੁਣ ਆਪਾਂ ਗੱਲ ਕਰਦੇ ਹਾਂ ਫੀਡ। ਤੁਸੀਂ ਵੀ ਜਦੋਂ ਬਰੀਡ ਵਧੀਆ ਲੈ ਲਈ, ਉਸ ਤੋਂ ਬਾਅਦ ਕੰਮ ਕਰਨਾ, ਜੇ ਤੁਸੀਂ ਸਫਲ ਹੋਣਾ, ਫਿਰ ਤੁਸੀਂ ਕਦੇ ਵੀ ਮਾੜੀ ਫੀਡ ਨਾ ਪਾਇਓ। ਫੀਡ ਨਾਲ ਹੀ ਚੂਚੇ ਨੇ ਕਾਮਯਾਬ ਹੋਣਾ, ਤੁਹਾਨੂੰ ਕਾਮਯਾਬ ਕਰਨਾ, ਨਹੀਂ ਤਾਂ ਬਿਮਾਰ ਹੀ ਹੋਣਗੇ। ਜਿਹੜੀਆਂ ਕੰਪਨੀਆਂ ਮਾੜੀ ਫੀਡ ਬਣਾਉਂਦੀਆਂ ਨੇ, ਉਹ ਨਾ ਕਦੇ ਵੀ ਲਿਓ, ਠੀਕ ਹੈ ਜੀ। ਈਜੀ ਫੀਡ ਮੈਂ ਨਹੀਂ ਪਾ ਰਿਹਾ। ਜਿਹੜੀ ਈਜੀ ਕੰਪਨੀ ਦੀ ਫੀਡ ਹੈ, ਮੈਂ ਨਹੀਂ ਪਾਈ, ਕਦੇ ਵੀ ਨਹੀਂ ਪਾਈ, ਨਾ ਪਾਉਣੀ ਹੈ, ਠੀਕ ਹੈ। ਗੋਦਰੇਜ ਦੀ ਫੀਡ ਹੈ ਜਿਹੜੀ, ਉਹ ਫੀਡ ਬਹੁਤ ਵਧੀਆ ਫੀਡ ਹੈ। ਕੰਪਨੀ ਵੱਲੋਂ ਟੈਸਟ ਹੋ ਕੇ ਉਹ ਫੇਰ ਅੱਗੇ ਆਪਣੇ ਤੱਕ ਆਉਂਦੀ ਹੈ। ਕਦੇ ਵੀ ਕੋਈ ਨੁਕਸਾਨ ਨਹੀਂ ਉਹਦਾ ਹੋਇਆ ਅੱਜ ਤੱਕ, ਠੀਕ ਹੈ ਜੀ। ਤੇ ਬਹੁਤ ਵਧੀਆ ਫੀਡ ਹੈ ਉਹ, ਉਹ ਫੀਡ ਵਰਤੋ ਤੁਸੀਂ, ਠੀਕ ਹੈ ਜੀ। ਤੁਹਾਡੇ ਚਿਕਸ ਕਾਮਯਾਬ ਹੋਣਗੇ, ਨਾਲ ਤੁਸੀਂ ਵੀ ਕਾਮਯਾਬ ਹੋਵੋਗੇ। ਰੇਟ ਵੀ ਠੀਕ ਨੇ ਉਹਦੇ, ਇਹ ਵੀ ਗੱਲ ਹੈ ਨਾਲ। ਜਿਹੜੀਆਂ ਬਾਕੀ ਫੀਡ ਦੀ ਆਪਾਂ ਗੱਲ ਕਰਦੇ ਹਾਂ, ਉਹ ਨਾ, ਮੈਂ ਕੋਈ ਵੀ ਨਹੀਂ ਪਾਈ ਹੈਗੀ ਹੋਰ ਕਦੇ ਵੀ, ਠੀਕ ਹੈ ਜੀ। ਤੇ ਪਰ ਸਫਲ ਆ ਆਪਾਂ, ਠੀਕ ਹੈ ਜੀ। ਈਜੀ ਫੀਡ ਮੈਂ ਨਹੀਂ ਪਾਈ। ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ ਤੁਹਾਨੂੰ ਵੀ ਗੋਦਰੇਜ ਦੀ ਫੀਡ ਪਾਓ ਤੇ ਸਫਲ ਹੋਵੋ। ਇਹਦਾ ਕੰਮ ਇਹ ਹੈ ਵੀ ਮੈਂ ਆਪ ਖੁਦ ਕੰਮ ਕਰਦਾ ਆਪਣਾ, ਭਈਆਂ ਦੇ ਸਿਰ ਤੇ ਕੰਮ ਨਹੀਂ ਛੱਡਿਆ ਹੋਇਆ। ਫੀਡ ਹੈ ਜਿਹੜੀ ਗੌਰ ਨਾਲ ਇਹਨਾਂ ਨੂੰ ਚਿਕਸ ਨੂੰ ਪਾਈ ਦੀ ਹੈ ਪੂਰੀ ਸਫਾਈ ਨਾਲ, ਠੀਕ ਹੈ ਜੀ। ਭਈਆਂ ਤੇ ਕੰਮ ਛੱਡ ਕੇ ਨਹੀਂ ਇਹ ਕੰਮ ਚੱਲਦੇ, ਠੀਕ ਹੈ ਨਾ। ਹੁਣ ਬਿੱਠਾਂ 'ਚ ਹੱਥ ਮਾਰਨਾ ਪੈਂਦਾ। ਜੇ ਆਪਾਂ ਕਹੀਏ ਵੀ ਚਿੱਟੇ ਕੁੜਤੇ ਪਜਾਮੇ ਜਾਂ ਪੋਚਵੀਂ ਪੱਗ ਬੰਨ੍ਹ ਕੇ, ਪੈਂਟ ਸ਼ਰਟ ਪਾ ਕੇ ਇਹ ਕੰਮ ਨਹੀਂ ਹੋਣਾ, ਠੀਕ ਹੈ ਨਾ। ਇਹ ਕੰਮ ਹੈਗਾ ਇਹਨਾਂ 'ਚ ਬਿੱਠਾਂ 'ਚ ਹੱਥ, ਪੈਰ ਵੀ ਹੁੰਦੇ ਨੇ, ਹੱਥ ਵੀ, ਤੇ ਸਾਰਾ ਮਤਲਬ ਹੁੰਦਾ ਹੈ। ਪਰ ਸਫਾਈ ਦਾ ਧਿਆਨ ਪੂਰਾ ਰੱਖਦੇ ਆ। ਇਹ ਨਹੀਂ ਹੈਗਾ, ਮੈਂ ਦੇਖੇ ਨੇ ਬਹੁਤ ਪੋਲਟਰੀ ਫਾਰਮ ਮੈਂ ਦੇਖੇ ਨੇ, ਠੀਕ ਹੈ ਨਾ, ਵੀ ਬੁਰਾ ਹਾਲ ਹੈ ਆਲੇ ਦੁਆਲੇ। ਪਰ ਤੁਹਾਨੂੰ ਵਧੀਆ ਚਿਕਸ ਦੀ ਮੇਰੀ ਜ਼ਿੰਮੇਵਾਰੀ ਹੋਊ। ਫੀਡ ਨੂੰ ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹਨਾਂ ਨੂੰ ਪ੍ਰੀ ਸਟਾਰਟਰ ਹੈ, ਸਟਾਰਟਰ ਹੈ, ਉਹ ਤੁਸੀਂ ਪਾਓ, ਤੁਹਾਨੂੰ ਮਿਲੂਗੀ, ਉਪਲਬਧ ਵੀ ਅਸੀਂ ਕਰਾਵਾਂਗੇ, ਕੋਈ ਐਸੀ ਗੱਲ ਨਹੀਂ। ਜਿਹਨੂੰ ਨਹੀਂ ਮਿਲਦੀ, ਤੁਹਾਨੂੰ ਮਿਲੂਗੀ ਫੀਡ ਸਾਡੇ ਤੋਂ, ਠੀਕ ਹੈ ਜੀ।
ਤੇ ਬਾਕੀ ਇੱਕ ਵੀਰ ਨੇ ਕਮੈਂਟ ਕਰਿਆ ਸੀ ਵੀ ਅਸੀਂ ਆਪਦੀ ਕਿਵੇਂ ਬਣਾ ਸਕਦੇ ਹਾਂ। ਇਹਦੇ 'ਚ ਵੀ ਬਾਈ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਕਾਮਯਾਬ ਹੋਣਾ ਨਾ, ਚਿਕਸ ਛੋਟੇ ਹੁੰਦੇ ਨੇ, ਉਹਨਾਂ ਨੂੰ ਪਹਿਲਾਂ ਤਾਂ ਤੁਸੀਂ ਗੋਦਰੇਜ ਦੀ ਹੀ ਪਾਈ ਜਾਓ। ਜਦੋਂ ਉਹ ਤੁਹਾਡੇ ਮਤਲਬ ਆਂਡੇ ਦੇਣ ਲੱਗ ਜਾਂਦੀ ਹੈ ਮੁਰਗੀ, ਫੇਰ ਤੁਸੀਂ ਇਸ ਤਰ੍ਹਾਂ ਕਰ ਲਿਆ ਕਰੋ। ਵੈਸੇ ਤਾਂ ਮੇਰੀ ਸਲਾਹ ਇਹ ਹੈ ਵੀ ਜੇ ਜ਼ਿਆਦਾ ਆਂਡੇ ਲੈਣੇ ਨੇ ਤੁਸੀਂ ਇਹਨੂੰ ਫੀਡ ਪਾਓ। ਫੀਡ ਕੋਈ ਮਾੜੀ ਚੀਜ਼ ਨਹੀਂ ਹੈਗੀ। ਇਹਦੇ ਵਿੱਚ ਵੀ ਮੱਕੀ, ਬਾਜਰਾ, ਕਣਕ, ਚੌਲ ਦਾ ਟੋਟਾ, ਹੋਰ DOC, ਠੀਕ ਹੈ ਨਾ, ਇਹ ਚੀਜ਼ਾਂ ਜਾਂ ਕੁਛ ਮੈਡੀਸਨ ਹੁੰਦੀਆਂ ਨੇ, ਹਲਦੀ ਵਗੈਰਾ ਵੀ, ਮਿੱਠਾ ਸੋਡਾ, ਇਹ ਚੀਜ਼ਾਂ ਪਾਈਆਂ ਹੁੰਦੀਆਂ ਨੇ ਇਹਦੇ ਵਿੱਚ। ਪਰ ਫੇਰ ਵੀ ਜੇ ਕਿਸੇ ਕੋਲੇ ਹੈਗਾ ਤਾਂ ਤੁਸੀਂ ਇਹਦੇ ਜਿਹੜੇ ਪ੍ਰੋਟੀਨ ਦੇ ਸਰੋਤ ਜਾਂ ਲੋੜੀਂਦੇ ਜਿਹੜੇ ਇਹਦੇ ਤੱਤ ਨੇ, ਉਹ ਜ਼ਰੂਰੀ ਹੋਣੇ ਚਾਹੀਦੇ ਨੇ। ਆਪਣੀ ਫੀਡ ਫੇਰ ਕਾਮਯਾਬ ਹੈ ਜਿਹੜੀ ਆਪਾਂ ਬਣਾਵਾਂਗੇ। ਜਿਵੇਂ ਉਹਦੇ 'ਚ ਮੱਕੀ ਤੁਸੀਂ ਪਾਓ, ਕਣਕ ਵੀ ਲੋੜ ਅਨੁਸਾਰ ਪੈਣੀ ਹੈ, ਬਾਜਰਾ ਵੀ ਪੈਣਾ ਹੈ, ਚੌਲਾਂ ਦਾ ਵੀ ਪੈਣਾ ਹੈ, DOC ਪੈਣੀ ਹੈ ਜੋ, ਹੈ ਨਾ, ਤੇ ਹਲਦੀ, ਹੋਰ ਚੀਜ਼ਾਂ ਕਾਫੀ ਪੈਣਗੀਆਂ ਇਹਦੇ ਵਿੱਚ, ਬਾਜਰਾ ਬੂਜਰਾ, ਠੀਕ ਹੈ ਜੀ। ਤੁਸੀਂ ਇਹ ਚੀਜ਼ਾਂ ਪਾ ਕੇ ਬਣੂਗੀ ਇਹ, ਤੇ ਉਹਦੇ ਤੇ ਆਪਾਂ ਸਪੈਸ਼ਲ ਬਣਾਵਾਂਗੇ, ਫਿਰ ਬਣਾਉਣਾ ਹੀ ਦੱਸਾਂਗੇ ਤੁਹਾਨੂੰ। ਇਸ ਤਰ੍ਹਾਂ ਇਹਦਾ ਸਿਸਟਮ ਹੈ ਜੀ। ਤੇ ਅਗਲਾ ਤੁਹਾਨੂੰ ਮੈਂ ਫੇਰ ਵਾਰ-ਵਾਰ ਕਹਿਣਾ ਬਈ ਤੁਸੀਂ ਮਾੜੀ ਫੀਡ ਕਦੇ ਨਾ ਪਾਇਓ, ਗੋਦਰੇਜ ਤੋਂ ਬਿਨਾਂ ਫੀਡ ਨਾ ਪਾਓ। ਗੋਦਰੇਜ ਬਹੁਤ ਵਧੀਆ ਫੀਡ ਹੈ, ਠੀਕ ਹੈ ਜੀ, A grade feed ਹੈ, ਤੇ ਇਹੀ ਫੀਡ ਤੁਸੀਂ ਪਾਓ। ਤੇ ਟ੍ਰੇਨਿੰਗ ਦੀ ਜਿਹੜੀ ਗੱਲ ਕਰਦੇ ਸੀ, ਟ੍ਰੇਨਿੰਗ ਆਪਾਂ ਇਹ ਨਹੀਂ ਹੈਗਾ ਵੀਰੇ ਵੀ ਤੁਹਾਨੂੰ ਪੈਸੇ ਨਾਲ ਟ੍ਰੇਨਿੰਗ ਦੇਣੀ ਹੈ, ਫ੍ਰੀ ਟ੍ਰੇਨਿੰਗ ਹੁੰਦੀ ਹੈ। ਸਾਡੇ ਪੰਜਾਬ ਦੇ ਵੀਰਾਂ ਦੀ, ਨੌਜਵਾਨ ਵੀਰ ਭੈਣਾਂ ਦੀ ਜਿਹੜੀ ਮਦਦ ਹੈ, ਉਹ ਮੈਂ ਫ੍ਰੀ ਟ੍ਰੇਨਿੰਗ ਦੇ ਕੇ ਕਰਦਾ, ਤੇ ਸਾਡੀ ਟੀਮ ਹੈ ਜਿਹੜੀ, ਉਹ ਤੁਹਾਡੀ ਪੂਰੀ ਹੈਲਪ ਕਰੂਗੀ। ਇਹ ਨਹੀਂ ਕੋਈ ਗੱਲ, ਕਿਉਂਕਿ ਮੇਰਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ ਹੈਗਾ। ਇਸ ਸਾਡੇ ਜਿਹੜੇ ਜਿਵੇਂ ਬਰਨਾਲਾ ਏਰੀਆ ਹੋ ਗਿਆ, ਇਹ ਜਿਹੜੀਆਂ ਵੀ ਇੱਧਰ ਸਾਡੇ ਵੀਰ ਕਰਦੇ ਨੇ ਕੰਮ, ਸਾਰਿਆਂ ਨਾਲ ਸਾਡਾ ਬਹੁਤ ਪ੍ਰੇਮ ਹੈ, ਠੀਕ ਹੈ ਨਾ। ਤੇ ਸਾਡੀ ਟੀਮ ਤੁਹਾਨੂੰ ਪੂਰੀ ਸਹਾਇਤਾ ਕਰੂਗੀ ਤੇ ਟ੍ਰੇਨਿੰਗ ਤੁਹਾਨੂੰ ਦੇਵਾਂਗੇ ਅਸੀਂ। ਇਹ ਨਹੀਂ ਹੈਗਾ ਵੀ ਮੈਂ ਤਾਂ ਸਿੱਧਾ ਅਗਲੇ ਨੂੰ ਕਹਿਣਾ ਮੈਨੂੰ ਘਰੇ ਆ ਕੇ ਮਿਲੋ, ਬੈਠੋ, ਚਾਹ ਪਾਣੀ ਪੀਓ, ਠੀਕ ਹੈ। ਇਹ ਨਹੀਂ ਵੀ ਦੋ ਸਮੋਸੇ ਖਵਾ ਕੇ ਤੁਹਾਨੂੰ ਮੋੜਤਾ ਵੀ ਟ੍ਰੇਨਿੰਗ ਦੇਤੀ, ਠੀਕ ਹੈ ਨਾ। ਉਹ ਨਹੀਂ ਵੀ ਪੈਸਾ ਆਪਾਂ ਲੈਂਦੇ ਨਹੀਂ ਹੈਗੇ, ਇਹ ਨਹੀਂ ਹੈਗਾ ਵੀ ਅਸੀਂ ਪੈਸਾ ਲੈ ਕੇ ਟ੍ਰੇਨਿੰਗ, ਉਹ ਕੋਈ ਟ੍ਰੇਨਿੰਗ ਨਹੀਂ ਅਸੀਂ ਮੰਨਦੇ। ਜੇ ਮੈਂ ਤਾਂ ਜਿਹੜੇ ਪਹਿਲਾਂ ਜਮਾਂ ਹੀ ਫ੍ਰੀ ਕਰਤੀ ਸੀ, ਫਿਰ ਮੈਨੂੰ ਦੱਸਿਆ ਵੀ ਫ੍ਰੀ ਵਾਲੀ ਚੀਜ਼ ਦੀ ਵੀ ਵੈਲਿਊ ਨਹੀਂ ਸਾਡੇ ਭਰਾ ਮੰਨਦੇ। ਤੇ ਚਲੋ ਹੁਣ ਇਹ ਹੈ ਵੀ ਜਿਹੜੇ ਬੁਕਿੰਗ ਸਾਡੇ ਕੋਲੇ ਹੁੰਦੀ ਆ, ਆਪਾਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ। ਤੇ ਟ੍ਰੇਨਿੰਗ ਤੁਸੀਂ ਸਾਡੇ ਤੋਂ ਚਿਕਸ ਵੀ ਉਸੇ ਦਿਨ ਹੀ ਲੈ ਜਾਓ, ਟ੍ਰੇਨਿੰਗ ਵੀ ਤੁਹਾਨੂੰ ਉਸੇ। ਇੱਕ ਹੋਰ ਵੀ ਹੈ, ਮੇਰਾ ਖੁੱਲ੍ਹਾ ਸੱਦਾ ਹੈ, ਇਹ ਨਹੀਂ ਹੈਗਾ ਵੀ ਤੁਸੀਂ ਇਸ ਡੇਟ ਨੂੰ ਆਉਣਾ ਹੈ। ਆਪਾਂ ਤੁਹਾਡੇ ਮੁਤਾਬਕ ਚੱਲਣਾ ਹੈ, ਤੁਸੀਂ ਸਾਡੇ ਮੁਤਾਬਕ ਨਹੀਂ ਚੱਲਣਾ। ਅਸੀਂ ਤੁਹਾਡੇ ਮੁਤਾਬਕ ਚੱਲੇ, ਮੈਂ ਜਾਣੀ ਤੇ ਤੁਹਾਡੇ ਮੁਤਾਬਕ ਚੱਲਿਆ ਹੋਇਆ।
ਮੇਰਾ ਇਹ ਹੈ ਵੀ ਮੈਂ ਸਮਰਪਿਤ ਹਾਂ ਤੁਹਾਨੂੰ। ਜਦੋਂ ਤੁਸੀਂ ਆਉਣਾ ਚਿਕਸ ਲੈਣ, ਆਪਾਂ ਬਣਾ ਲਾਂਗੇ, ਉਦੋਂ ਤੁਹਾਨੂੰ ਆਪਾਂ ਟ੍ਰੇਨਿੰਗ ਦੇ ਦੇਣੀ ਹੈ। ਮੇਰੀ ਟ੍ਰੇਨਿੰਗ ਸੋਸੇਬਾਜ਼ੀ ਨਹੀਂ ਨਾ ਹੈਗੀ ਬਈ ਆਪਾਂ ਤੁਹਾਨੂੰ ਬੁਲਾ ਲਿਆ ਜੀ ਸਵੇਰੇ, ਸਾਰਾ ਦਿਨ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ, ਕਦੇ ਕਿਵੇਂ, ਕਦੇ ਕਿਵੇਂ, ਸ਼ਾਮ ਨੂੰ ਵਾਪਸ, ਉੱਧਰੋਂ ਬੱਸਾਂ, ਕਿਸੇ ਨੂੰ ਬੱਸ ਨਹੀਂ ਮਿਲਦੀ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਖੱਜਲ ਖੁਆਰੀ ਹੁੰਦੀ ਆ। ਉਹ ਨਹੀਂ ਕੰਮ ਆਪਣਾ ਹੈਗਾ। ਆਪਾਂ ਚਿਕਸ ਵੀ ਉਸੇ ਦਿਨ ਦੇਣੇ ਨੇ ਤੇ ਟ੍ਰੇਨਿੰਗ ਉਸੇ ਦਿਨ ਹੀ ਦੇ ਦੇਣੀ ਹੈ ਤੁਹਾਨੂੰ। ਟ੍ਰੇਨਿੰਗ ਤਾਂ ਬਾਈ ਜੇ ਦੇਣ ਤੇ ਆ ਜਾਈਏ ਨਾ ਅਸੀਂ, ਤਾਂ ਅੱਧੇ ਘੰਟੇ 'ਚ ਹੀ ਟ੍ਰੇਨਡ ਕਰ ਦਿਆਂਗੇ ਤੁਹਾਨੂੰ। ਪਰ ਫੇਰ ਵੀ ਚਲੋ ਲਾਉਣਾ ਮੈਂ ਟਾਈਮ ਵਧੀਆ, ਇੱਕ ਦਿਨ ਕੱਢੀਦਾ ਤੁਹਾਡੇ ਲਈ, ਤੇ ਤੁਸੀਂ ਟ੍ਰੇਨਿੰਗ ਜ਼ਰੂਰ ਲੈ ਲਿਆ ਕਰੋ ਤੇ ਤੁਹਾਡੇ ਲਈ ਹਾਜ਼ਰ ਹਾਂ ਆਪਾਂ। ਠੀਕ ਹੈ ਜੀ। ਤੇ ਬਾਕੀ ਕਾਮਯਾਬ ਕਰਨਾ ਮੇਰੀ ਜ਼ਿੰਮੇਵਾਰੀ ਹੈ, ਮੇਰਾ ਫਰਜ਼ ਹੈ ਤੁਹਾਨੂੰ ਕਾਮਯਾਬ ਕਰਨਾ। ਮੇਰਾ ਕਦੇ ਵੀ ਮੈਂ ਇਹ ਨਹੀਂ ਸੋਚਿਆ ਵੀ ਆਪਾਂ ਪੈਸੇ ਲੈ ਲਏ ਤੇ ਚਿਕਸ ਦੇ ਤੇ, ਤੇ ਜਿਵੇਂ ਬਾਹਰ ਕਰਦੇ ਹੀ ਨੇ ਲੋਕ ਇਸ ਤਰ੍ਹਾਂ। ਮੈਂ ਖੁਦ ਇਹ ਅੱਖੀਂ ਦੇਖਿਆ ਹੋਇਆ ਵੀ ਵੀਡੀਓ ਪਾ ਕੇ ਚੀਜ਼ ਹੋਰ ਦਿਖਾਤੀ, ਬਾਅਦ ਦੇ ਵਿੱਚ ਗਿਆਂ ਨੂੰ ਹੋਰ ਦੇਣੀ ਹੈ, ਉੱਥੇ ਆਪ ਮਿਲਣਾ ਨਹੀਂ। ਠੀਕ ਹੈ, ਇਹ ਗੱਲਾਂ ਹੈਗੀਆਂ ਨੇ। ਠੀਕ ਹੈ ਜੀ, ਜਦੋਂ ਇਹ ਬਹੁਤਾ ਚ ਸਮਾਂ ਨਹੀਂ ਚੱਲਦਾ ਹੁੰਦਾ ਇਹ ਕੰਮ, ਜਿਹੜਾ ਇਹ ਹੈ ਵੀ, ਠੀਕ ਹੈ ਨਾ। ਬਾਕੀ ਬਹੁਤਾ ਇਹ ਕੰਮ ਹੈ ਜਿਹੜਾ ਲਗਨ ਨਾਲ ਹੀ ਹੁੰਦਾ ਹੈ, ਭਈਆਂ ਦੇ ਸਿਰ ਤੇ ਛੱਡ ਕੇ ਨਹੀਂ ਹੁੰਦਾ। ਜੇ ਆਪਾਂ ਕਹੀਏ ਵੀ ਆਪਾਂ ਤਾਂ ਨੌਕਰੀਆਂ ਡਿਊਟੀਆਂ ਤੇ ਹੋਵਾਂਗੇ, ਫੇਰ ਨਹੀਂ ਇਹ ਚੱਲਦਾ ਹੈਗਾ, ਠੀਕ ਹੈ ਨਾ। ਤੇ ਮੈਂ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਇਹ ਧੋਖਾਧੜੀ ਕਰਦੇ ਆ ਉਹਨਾਂ ਦੀ ਗੱਲ ਕਰਦਾ। ਤੇ ਬਾਕੀ ਆਪਾਂ ਪੂਰੀ ਤੁਹਾਡੀ ਮਦਦ ਕਰਾਂਗੇ ਜੀ, ਕੋਈ ਗੱਲ ਨਹੀਂ, ਜਿੰਨਾ ਵੀ ਤੁਹਾਨੂੰ ਲੋੜ ਹੈ ਟ੍ਰੇਨਿੰਗ, ਪਰ ਬਰੀਡ ਪਿਓਰ ਲੈਣੀ ਹੈ ਤੁਸੀਂ। ਅੱਛਾ, ਚਿਕਸ ਮੈਂ ਹੋਰ ਹੈ ਹੁਣ ਮਲਟੀ ਵਿਟਾਮਿਨ, ਕੈਲਸ਼ੀਅਮ, ਲੀਵਰ ਟੌਨਿਕ ਸਾਰਾ ਇਹਨਾਂ ਨੂੰ ਲਾ ਕੇ, ਉਸ ਤੋਂ ਬਾਅਦ CRD ਤੋਂ ਵੀ ਜੋ ਵੀ ਇਹਨਾਂ ਨੂੰ ਮੇਨ ਉਹ ਹੁੰਦਾ ਸਾਰਾ ਲਾ ਕੇ ਤਿਆਰ ਕਰਕੇ ਤੁਹਾਨੂੰ ਚਿਕਸ ਦਿੰਦੇ ਹਾਂ ਅਸੀਂ। ਕੋਈ ਫੇਰ ਵੀ ਤੁਹਾਨੂੰ ਲੋੜ ਹੈ, ਸਾਡੀ ਟੀਮ ਹੈ ਤੁਹਾਡੇ ਲਈ ਤਤਪਰ ਹੈ। ਠੀਕ ਹੈ ਜੀ, ਤੁਹਾਡੇ ਲਈ ਹਾਜ਼ਰ ਹੈ ਸਾਡੀ ਟੀਮ, ਕੋਈ ਗੱਲ ਨਹੀਂ। ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਸਾਰੀ ਟੀਮ ਵੀ ਮਿਲਾਵਾਂਗੇ ਤੇ ਪਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਸਾਰੇ ਚਿਕਸ ਨੂੰ ਚਾਹੁਣ ਵਾਲਿਆਂ ਨੂੰ ਤੇ ਵੀਡੀਓ ਦੇਖਣ ਵਾਲਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਜਿਹੜੇ ਨਵੇਂ ਜੁੜੇ ਹੋ। ਬਾਕੀ ਜਿਨ੍ਹਾਂ ਨੇ ਕੀਤਾ ਹੈ, ਉਹ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਆਪਾਂ ਤੁਹਾਡੇ ਲਈ ਇਸੇ ਤਰ੍ਹਾਂ ਹੀ ਵੀਡੀਓ ਬਣਾਉਂਦੇ ਰਹਾਂਗੇ। ਹੌਸਲਾ ਬਹੁਤ ਦਿੰਦੇ ਹੋ ਤੁਸੀਂ। ਸਾਰੇ ਵੀਰ ਇਹੀ ਕਹਿੰਦੇ ਨੇ, ਕਹਿੰਦੇ ਵੀ ਤੁਹਾਡੀ ਗੱਲਾਂ ਨੇ ਜਿਹੜੀਆਂ ਸੱਚੀਆਂ ਹੁੰਦੀਆਂ ਨੇ ਤੇ ਸਹੀ ਤੁਸੀਂ ਗੱਲ ਕਰਦੇ ਹੋ। ਬਾਈ ਜੀ, ਮੇਰੀ ਜਿਹੜੀ ਗੱਲ ਇੱਥੇ ਮੈਂ ਤੁਹਾਡੇ ਨਾਲ ਕੈਮਰੇ ਤੇ ਕਰ ਲਈ ਵੀਡੀਓ 'ਚ, ਉਹ ਮੇਰੀ ਗੱਲ ਬਾਅਦ ਦੇ ਵਿੱਚ ਵੀ ਉਹੀ ਹੋਊਗੀ, ਬਾਅਦ ਦੇ ਵਿੱਚ ਇਹ ਨਹੀਂ ਹੋਊਗਾ ਵੀ ਬਦਲਾਂਗੇ।
ਹਾਂ, ਇੱਕ ਇੰਨੀ ਕੁ ਗੱਲ ਜ਼ਰੂਰ ਹੈ, ਮੈਨੂੰ ਨਾ ਵੀਰ ਬਣ ਕੇ ਫੋਨ ਜਿਹੜਾ ਮੈਂ ਹਰ ਇੱਕ ਦਾ ਫੋਨ ਸੁਣਦਾ, ਤੇ ਸਾਰੇ ਮੇਰੇ ਵੀਰ ਭਰਾ ਕੋਸ਼ਿਸ਼ ਕਰਿਆ ਕਰੋ, ਵੀਡੀਓ 'ਚ ਮੇਰਾ ਸਾਰਾ ਕੁਝ ਦੱਸਿਆ ਹੁੰਦਾ ਹੈ। ਮੇਰੇ ਕੋਲ 1 ਮਹੀਨੇ ਤੋਂ, ਸੌਰੀ, 1 ਦਿਨ ਤੋਂ ਲੈ ਕੇ 1 ਮਹੀਨੇ ਤੱਕ ਦੇ ਚਿਕਸ ਮਿਲ ਜਾਣਗੇ ਜੀ, ਤੇ ਟ੍ਰੇਨਿੰਗ ਫ੍ਰੀ ਦੇ ਰਹੇ ਹਾਂ ਆਪਾਂ। ਤੇ ਬੁਕਿੰਗ ਪਹਿਲਾਂ ਅਸੀਂ ਅੱਧੀ ਕਰਾਉਂਦੇ ਹਾਂ, ਜੇ ਚਲੋ ਕੋਈ ਘੱਟ ਵਾਧ ਹੈ, ਘੱਟ ਨਾਲ ਵੀ ਆਪਾਂ ਬੁਕਿੰਗ ਕਰ ਲਾਂਗੇ। ਤੇ ਉਸ ਤੋਂ ਬਾਅਦ ਫੋਨ ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਬੁਕਿੰਗ ਕਰਾਉਣ ਦੀ ਹੀ। ਜਾਣਕਾਰੀ ਦਾ ਆਪਾਂ ਇਹਦੇ ਵੀਡੀਓ 'ਚ ਸਾਰੀਆਂ ਪਈਆਂ ਨੇ ਮੇਰੀਆਂ ਜਾਣਕਾਰੀਆਂ, ਤੇ ਕੋਈ ਗੱਲ ਨਹੀਂ, ਬਾਕੀ ਚਲੋ ਟ੍ਰੇਨਿੰਗ 'ਚ ਦਿੱਤੀ ਜਾਊਗੀ ਜਾਣਕਾਰੀ। ਤੁਸੀਂ ਬਸ ਵੀ ਟਾਈਮ ਨਾ ਫੋਨ ਤੇ ਜ਼ਿਆਦਾ ਲਿਆ ਕਰੋ ਵੀਰ ਬਣ ਕੇ, ਕੋਸ਼ਿਸ਼ ਕਰਿਆ ਕਰੋ ਜਲਦੀ ਨਿਬੇੜਨ ਦੀ ਗੱਲ। ਪਿੰਡ ਮੇਰਾ ਹੇੜੀ ਕੇ ਹੈ, ਠੀਕ ਹੈ ਜੀ, ਤੇ ਜ਼ਿਲ੍ਹਾ ਬਰਨਾਲਾ ਹੀ ਵੀ ਹੈ, ਸੰਗਰੂਰ ਵੀ ਹੈ, ਸਾਂਝਾ ਜਿਹਾ ਹੀ ਹੈ ਸਾਡਾ ਤਾਂ। ਇਹ ਮੰਨ ਲਓ ਬਰਨਾਲਾ ਵੀ ਮੈਨੂੰ ਨੇੜੇ ਹੈ, ਠੀਕ ਹੈ। ਸਾਡੀ ਟੀਮ ਹੈ ਬਰਨਾਲੇ ਵਾਲੀ, ਬਹੁਤ ਸਹਿਯੋਗ ਨਾਲ ਅਸੀਂ ਚੱਲ ਰਹੇ ਹਾਂ ਸਾਰੇ, ਬਹੁਤ ਹੀ ਵਧੀਆ ਸਿਸਟਮ ਹੈ। ਤੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਪਿੰਡ ਹੇੜੀ ਕੇ ਹੈ ਜੀ, ਧੂਰੀ ਥੋੜ੍ਹੀ ਜਿਹੀ ਇੱਥੋਂ ਹੈਗਾ, ਬਰਨਾਲਾ ਨੇੜੇ ਆ ਸਾਨੂੰ। ਜਿਹੜੇ ਵੀਰ ਇੱਧਰੋਂ ਬਠਿੰਡਾ, ਮਾਨਸਾ, ਮੋਗਾ, ਮੁਕਤਸਰ, ਇਹ ਬਰਨਾਲੇ ਆ ਕੇ ਮੈਨੂੰ ਫੋਨ ਕਰ ਸਕਦੇ ਨੇ ਜਾਂ ਲੋਕੇਸ਼ਨ ਲੈ ਲਿਆ ਕਰੋ। ਤੇ ਇੱਧਰ ਜਿਹੜੇ ਅੰਮ੍ਰਿਤਸਰੋਂ ਵੀਰ ਫੋਨ ਬੁਕਿੰਗਾਂ ਨੇ, ਉਹਨਾਂ ਨੂੰ ਵੀ ਮੈਂ ਲੋਕੇਸ਼ਨ ਦੇ ਦੂੰਗਾ ਜੀ, ਠੀਕ ਹੈ। ਤੇ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਕੇ ਸ਼ੁਰੂ ਕਰੋ, ਮੈਂ ਤੁਹਾਡੇ ਨਾਲ ਆ। ਵੀਡੀਓ ਅੱਜ ਜ਼ਿਆਦਾ ਲੰਬੀ ਹੋ ਗਈ, ਚਲੋ ਅਗਲਾ ਇੱਕ ਜਿਹੜਾ ਹੈਗਾ ਅਗਲੀ ਵੀਡੀਓ 'ਚ ਕਰਾਂਗੇ ਆਪਾਂ ਗੱਲਬਾਤ ਉਹ। ਤੇ ਆਪਾਂ ਅੱਜ ਇਹ ਦੋ ਵਿਸ਼ਿਆਂ ਤੇ ਗੱਲਬਾਤ ਕੀਤੀ ਹੈ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਤੁਹਾਨੂੰ ਕਮੈਂਟ ਤੇ ਕਰਿਓ। ਤੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।